ਨਕੋਦਰ ਦੇ ਜਿਹੜੇ ਪਿੰਡ ਹੈਗੇ ਆ, ਜੇ ਦੋਨੇ ਦੀ ਗੱਲ ਕਰੀਏ ਤਾਂ ਲਗਾਤਾਰ ਚੋਰਾਂ ਦੇ ਹਵਾਲੇ। ਅ, ਇਸ ਲਈ ਕਹਿ ਰਹੇ ਹਾਂ ਕਿਉਂਕਿ ਨਕੋਦਰ ਦੋਨਾਂ ਇਲਾਕੇ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਅੱਜ ਪਿੰਡ ਖੀਵਾ ਦੇ ਵਿੱਚ ਖੜੇ ਆ, ਜਿੱਥੇ ਕਿ ਇੰਦਰਜੀਤ ਜਿਹੜੇ ਨੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਬੇਟੇ ਦੇ ਨਾਲ ਖੜੇ ਆ, ਜਿੱਥੇ ਘਰ ਦੇ ਵਿੱਚ ਚੋਰਾਂ ਨੇ ਜਿਹੜਾ ਹੈਗਾ ਹੱਲਾ ਬੋਲਿਆ ਅਤੇ ਅਹ, ਲੱਖਾਂ ਰੁਪਏ ਦਾ ਸਮਾਨ ਸੋਨੇ ਦਾ ਅਤੇ ਨਗਦੀ ਲੈ ਕੇ ਫਰਾਰ ਹੋ ਚੁੱਕੇ ਨੇ। ਵੀਰ ਜੀ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਜੀ?
ਅਮਨਦੀਪ ਸ਼ਰਮਾ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਇਹ ਚੋਰੀ ਹੋਈ ਆ?
ਬਸ ਕੀ ਦੱਸੀਏ ਜੀ, ਹੁਣ ਮੈਂ ਰਾਤ ਜੀ ਇਨਸਾਫ ਚਾਹੀਦਾ ਹੈ ਜੀ।
ਇਹ ਕੀ ਕੀ ਸੀਗਾ ਆਪਣੇ?
ਆਪਣੇ ਜੀ ਚਾਰ ਚੈਨੀਆਂ ਸੀਗੀਆਂ ਗਲ ਦੀਆਂ, ਦੋ ਸੈੱਟ ਕੜਿਆਂ ਦੇ ਸੀ ਤੇ ਤਕਰੀਬਨ ਅੱਧਾ ਕਿਲੋ ਦਾ ਸੀਗਾ ਜੀ, ਵੀਹ ਨਗਦ, ਵੀਹ ਹਜ਼ਾਰ ਨਗਦ ਸੀ।
ਵੀਹ ਹਜ਼ਾਰ ਨਗਦ ਸੀਗਾ।
ਵੀਹ ਹਜ਼ਾਰ ਨਗਦ।
ਚੋਰ ਆਏ ਕਿੱਧਰ ਦੀ ਹੈਗੇ ਆ?
ਆਪਣੇ ਬੈਕ ਸਾਈਡ ਦੇ ਆਏ ਆ ਜੀ, ਗ੍ਰਿਲ ਭੰਨ ਕੇ।
ਤੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ?
ਨਹੀਂ ਜੀ।
ਅੱਛਾ।
ਕੋਈ ਨਹੀਂ ਕੈਮਰਾ ਜੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ?
ਪੱਚੀ ਤੀਹ ਲੱਖ ਦੇ ਵਿੱਚ ਵਿੱਚ ਹੈਗਾ ਜੀ।
ਪੱਚੀ ਤੀਹ ਲੱਖ ਰੁਪਏ ਦੇ।
ਹਾਂਜੀ।
ਤੇ ਜੇ ਗੱਲ ਕਰੀਏ ਕੋਈ ਸੀਸੀਟੀਵੀ ਕੈਮਰੇ ਵਗੈਰਾ ਆਸੇ-ਪਾਸੇ ਲੱਗੇ ਹੋਣ?
ਆਸੇ ਪਾਸੇ ਸਾਡੇ ਏਰੀਏ 'ਤੇ ਤਾਂ ਹੈ ਨਹੀਂ ਜੀ, ਪਿੰਡ 'ਚ ਹੈਗੇ ਆ ਜੀ।
ਠੀਕ ਹੈ।
ਹਾਂਜੀ।
ਪੁਲਿਸ ਆਈ ਸੀ?
ਹਾਂਜੀ, ਆਈ ਸੀ। ਉੱਗੀ ਵਾਲੇ ਵੀ ਆਏ ਸੀਗੇ ਸਵੇਰੇ, ਰਿਪੋਰਟ ਲੈ ਕੇ ਲੈ ਗਏ ਆ ਜੀ, ਤੇ ਸ਼ਾਮੀ ਨਕੋਦਰ ਵਾਲੇ ਵੀ ਥਾਣੇ ਤੋਂ ਆਏ ਆ ਸੀ।
ਅੱਛਾ।
ਹਾਂਜੀ।
ਤੇ ਇਹ ਚੋਰ ਜਿਹੜੇ ਹੈਗੇ ਆ, ਕਿਸ ਤਰ੍ਹਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਘਰ ਦੇ ਵਿੱਚ ਚੋਰੀ ਹੋਈ ਆ?
ਸਾਨੂੰ ਜੀ ਤਕਰੀਬਨ ਪੌਣੇ ਕੁ ਤਿੰਨ ਵਜੇ ਪਤਾ ਲੱਗਾ ਜੀ। ਮਾਤਾ ਨੂੰ ਬਾਥਰੂਮ ਆਇਆ ਜੀ, ਮੇਰੀ ਘਰ ਵਾਲੀ, ਉਹਨਾਂ ਨੇ ਬਾਥਰੂਮ ਕਰਵਾਇਆ ਵਾ, ਬੂਹਾ ਨਹੀਂ ਖੋਲਿਆ, ਕੋਸ਼ਿਸ਼ ਕੀਤੀ, ਉਹਨੇ ਕਿਹਾ ਵੀ ਖਨੀ ਹਨੇਰੀ ਨਾਲ ਬੰਦ ਹੋ ਗਿਆ ਦਰਵਾਜ਼ਾ। ਤੇ ਜਦੋਂ ਫਿਰ ਦੋ ਹੱਥਾਂ ਨਾਲ ਖੋਲਿਆ ਵਾ ਤੇ ਟੀਵੀ ਟਰੋਲੀ ਜੀ ਸੀਗੀ ਦਰਵਾਜ਼ੇ ਦੇ ਅੰਦਰ ਲਾਈ ਹੋਈ, ਤੇ ਉਹ ਤੋਂ ਪਤਾ ਲੱਗਾ ਬਈ। ਤੇ ਜਦੋਂ ਇਹ ਅੰਦਰ ਵੜੀ ਆ, ਅਲਮਾਰੀ ਖੁੱਲੀ ਸੀਗੀ ਤੇ ਗਰਿੱਲ ਪੱਟੀ ਹੋਈ ਸੀਗੀ ਤਾਕੀ ਤੋਂ, ਫੇਰ ਪਤਾ ਲੱਗਾ।
ਅਲਮਾਰੀ ਦੇ ਵਿੱਚ ਸੀਗਾ ਸਾਰਾ ਗਹਿਣਾ?
ਸਾਰਾ ਇਸ ਗਹਿਣਾ ਜੀ, ਲੋਕਾਂ ਦੇ ਵਿੱਚ ਲੋਕ ਤੋੜ ਕੇ ਤੇ ਫੇਰ ਉਹਨਾਂ ਨੇ ਕੱਢ ਕੇ ਲੈ ਗਏ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ, ਜੋ ਵੀ ਵਾਰਦਾਤ ਕੀਤੀ ਹੋਈ ਆ ਤੇ ਸਾਨੂੰ ਵੀ ਪਤਾ ਲੱਗਾ ਵੀ ਕਦੇ ਪਿੰਡੋਂ ਵੀ ਹੋਵੇ ਤੇ ਅੱਗੇ ਨੂੰ ਦਿੱਤੇ ਜਾਵੇ, ਹੋਰਾਂ ਨੂੰ ਵੀ ਅਕਲ ਆ ਜੂਗੀ।
ਕੁਝ ਪਤਾ ਲੱਗਾ ਕਿ ਕੋਈ ਕਾਹਦੇ ਤੇ ਆਏ ਇਹ ਜਿਹੜੇ ਨੌਜਵਾਨ ਆਏ ਨੇ?
ਨਹੀਂ ਜੀ, ਤੁਹਾਨੂੰ ਕੋਈ ਨਹੀਂ ਪਤਾ ਲੱਗਾ ਵੀ ਜਾਂ ਗੱਡੀ ਤੇ ਆਏ ਆ ਜਾਂ ਮੋਟਰਸਾਈਕਲ ਤੇ, ਇੱਦਾਂ ਦਾ ਕੋਈ ਨਹੀਂ ਪਤਾ ਲੱਗਾ।
ਮੇਨ ਗਹਿਣੇ ਤੇ ਪੈਸੇ ਹੀ ਉਹਨਾਂ ਨੇ ਚੱਕੇ ਆ?
ਬਸ ਹਾਂਜੀ ਹਾਂਜੀ।
ਕੋਈ ਹੋਰ ਸਮਾਨ ਘਰ ਦਾ?
ਹੋਰ ਕੋਈ ਸਮਾਨ ਨਹੀਂ ਹੈਗਾ।
ਖਲਾਰਾ ਵਗੈਰਾ ਕੋਈ ਪਾਇਆ ਹੋਵੇ?
ਇੱਕ ਪਾਸਪੋਰਟ ਲੈ ਕੇ ਗਏ ਬੱਚੇ ਦਾ ਜੀ।
ਬਸ।
ਹਾਂਜੀ ਭੈਣ ਜੀ, ਕੀ ਨਾਮ ਜੀ?
ਰਾਜਰਾਣੀ ਸਾਨੂੰ।
ਕੀ ਕਹਿਣਾ ਚਾਹੋਗੇ, ਕਿੱਦਾਂ ਕੀ ਗੱਲਬਾਤ ਹੋ ਗਈ ਹੈ?
ਗੱਲਬਾਤ ਜੀ ਭਾਜੀ ਇਹ ਹੋਈ ਆ, ਅਸੀਂ ਡੇਢ ਵਜੇ ਉੱਠੇ ਆ, ਬਾਥਰੂਮ ਕਰਕੇ ਗਏ ਆ। ਇੱਥੇ ਇਸ ਕਮਰੇ 'ਚ ਮੈਂ ਆਈ ਹਾਂ, ਕੋਈ ਵਾਸਤਾ ਕੁਛ ਨਹੀਂ ਸੀਗਾ। ਸਾਰੇ ਸਾਡੇ ਕੁੰਡੇ ਖੁੱਲੇ ਹੁੰਦੇ ਆ ਅੰਦਰ। ਜਦੋਂ ਅਸੀਂ ਪੌਣੇ ਤਿੰਨ ਵਜੇ ਮੈਨੂੰ ਮਾਤਾ ਨੇ ਠਾਇਆ, ਮਾਤਾ ਕਹਿੰਦੀ, ਰਾਜ ਵੀ ਮੈਂ ਬਾਥਰੂਮ ਆਇਆ। ਮੈਂ ਕਿਹਾ, ਚੱਲ ਮਾਤਾ ਲੈ ਕੇ ਆਈ। ਮੈਂ ਅੰਦਰ ਜਦੋਂ ਬੂਹਾ ਹੋਇਆ ਲੱਗਾ ਦੇਖਿਆ, ਮੈਂ ਕਿਹਾ ਹਨੇਰੀ ਨੂੰ ਤਾਂ ਆਈ ਨਹੀਂ ਬਾਹਰ, ਕਿੱਦਾਂ ਬੂਹਾ ਲੱਗ ਗਿਆ? ਜਦ ਮੈਂ ਖੜਕਾ ਕੀਤਾ, ਉਹ ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਬੂਹਾ ਖੁੱਲੇ ਨਾ। ਏਦਾਂ ਸੀ ਜਿੱਦਾਂ ਕੋਈ ਮਗਰ ਖੜਾ ਹੁੰਦਾ ਹੈ। ਮਗਰ ਮਾਤਾ ਨੂੰ ਮੈਂ ਫੜ ਕੇ ਮੈਂ ਕਿਹਾ, ਤੂੰ ਮੰਮੀ ਇੱਥੇ ਕੁਰਸੀ ਤੇ ਖੜੀ ਹੋ, ਮੈਂ ਦੇਖਾਂ ਕੌਣ ਵਾ। ਜਦੋਂ ਮੈਂ ਖੋਲਿਆ ਤਾਂ ਮੁੜ ਕੇ ਟੀਵੀ ਟਰਾਲੀ ਵਾਲਾ ਮੂਹਰੇ ਪਈ ਸੀ ਤੇ ਇਹ ਮਿੰਟ 'ਚ ਹੀ ਪਰਾਂ ਹੋ ਗਈ। ਉਹਨੇ ਚਿਰ 'ਚ ਹੀ ਕੋਈ ਭੱਜ ਗਿਆ। ਦੇਖਿਆ ਸੀ ਹੈ ਨੀ ਗਾ, ਜੇ ਅਸੀਂ ਕਹੀਏ ਦੇਖਿਆ, ਦੇਖਿਆ ਨਹੀਂ। ਮੈਂ ਤਾਂ ਇੱਥੇ ਡਿੱਗ ਪਈ ਆ। ਇਹਨਾਂ ਨੇ ਮੈਨੂੰ ਆ ਕੇ ਦੇਖਿਆ ਕੀ ਹੋ ਗਿਆ। ਇਹਨਾਂ ਨੇ ਕਿਹਾ ਖਾਣੀ ਮਾਤਾ ਨੂੰ ਕੁਛ ਹੋ ਗਿਆ, ਇਹ ਬਾਤ ਨੂੰ ਕੰਨ ਲੈ ਕੇ ਗਈ ਹੈ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਜੀ ਸਾਡਾ ਅੱਧਾ ਕਿਲੋ ਸੋਨਾ ਸੀ ਮੇਰਾ, ਵੀਹ ਹਜ਼ਾਰ ਰੁਪਈਆ ਸੀਗਾ, ਮੁੰਡੇ ਦਾ ਪਾਸਪੋਰਟ ਸੀਗਾ। ਹੋਰ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਸੀਗਾ, ਜਦ ਤੱਕ ਪਤਾ ਨਹੀਂ ਕਿਹੜਾ ਟਾਈਮ ਆ ਗਿਆ ਸਾਹਿਬ।
ਕੁਝ ਪਤਾ ਲੱਗਾ ਕਿੰਨੇ ਕੁ ਜਣੇ ਸੀਗੇ, ਆਈਡੀਆ?
ਕੋਈ ਏਦਾਂ ਸਾਨੂੰ ਕੋਈ ਪਤਾ ਨਹੀਂਗਾ ਭਾਜੀ, ਏਦਾਂ ਕੋਈ ਪਤਾ ਨਹੀਂ। ਆਹੀ ਦੋ ਸਾਡੇ ਬੰਦੇ ਨੇ, ਕਿਹੜਾ ਸਾਡਾ ਮਗਰ ਬੰਦਾ ਭੱਜਣ ਵਾਲਾ ਸੀ ਜਾਂ ਕੋਈ ਜਾਣ ਵਾਲਾ ਸੀ, ਤਾਂ ਮੈਨੂੰ ਹੀ ਦੇਖਣ ਲੱਗ ਗਏ ਵੀ ਕੀ ਹੋ ਗਿਆ ਹੈ।
ਇਹ ਜਿਹੜਾ ਸਮਾਨ ਪਿਆ ਸੀ, ਇਹ ਕਾਹਦੇ ਚ ਪਿਆ ਸੀਗਾ?
ਇਹ ਲੋਕਰਾਂ 'ਚ ਪਿਆ ਸੀਗਾ ਵਿੱਚ ਅਲਮਾਰੀ ਦੇ।
ਲੋਕਰ ਦੇ ਅ, ਤਾਲੇ ਤੂਲੇ ਤੋੜੇ ਜਾਂ ਕਿਸ ਤਰ੍ਹਾਂ?
ਲੋਕਰ ਦੇ ਡਾਲੇ ਵਾਲੇ ਤੋੜੇ ਹੋਏ ਨੇ। ਹੈਰਾਨ ਹੋ ਗਏ ਵੀ ਇਦਾਂ ਦੇ ਤਾਂ ਲੋਕਰ ਹੀ ਹੈ ਨਹੀਂ ਕਿਸੇ ਦੇ, ਜਿੱਦਾਂ ਦੇ ਇਹ ਲੱਗੇ ਹੋਏ ਲੋਕਰ ਨੇ।
ਤੇ ਮਾਲਕ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਜਿਹੜਾ ਹੈਗਾ ਚੋਰ ਦਾਖਲ ਹੁੰਦੇ ਨੇ, ਗ੍ਰਿਲ ਤੋੜਦੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਲਮਾਰੀਆਂ ਦੇ ਵਿੱਚ ਜਿਹੜੇ ਗੋਦਰੇਜ ਦੀਆਂ ਅਲਮਾਰੀਆਂ ਨੇ, ਉਹਨਾਂ ਦੇ ਲੋਕ ਤੋੜਦੇ ਨੇ। ਉਸ ਤੋਂ ਬਾਅਦ ਜਿਹੜਾ ਲੋਕਰ ਤੋੜਨ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੇ ਵਿੱਚ ਜੋ ਸੋਨੇ ਸੋਨੇ ਦਾ ਗਹਿਣਾ ਜਾਂ ਚਾਂਦੀ ਦਾ ਗਹਿਣਾ ਪਿਆ ਆ, ਉਹ ਲੈ ਕੇ ਫਰਾਰ ਹੋ ਜਾਂਦੇ ਨੇ ਅਤੇ ਇੱਕ ਪਾਸਪੋਰਟ ਵੀ ਲੈ ਕੇ ਜਿਹੜੇ ਹੈਗੇ ਚੋਰ ਫਰਾਰ ਹੋ ਚੁੱਕੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, ਨਕੋਦਰ।